ਪੁਰਾਣੇ ਸਮੇਂ ਦੀ ਗੱਲ ਹੈ। ਕਿਸੇ ਮੁਲਕ ਵਿੱਚ ਇੱਕ ਬਹੁਤ ਹੀ ਨੇਕ ਤੇ ਸਿੱਧੀ-ਸਾਦੀ ਔਰਤ ਰਹਿੰਦੀ ਸੀ, ਜਿਸ ਦੇ ਦੋ ਬੇਟੇ ਸਨ। ਵੱਡੇ ਬੇਟੇ ਦਾ ਨਾਂ ਬਦਲੂ ਸੀ। ਉਹ ਕਾਰੋਬਾਰ ਦੇ ਸਿਲਸਿਲੇ ਵਿੱਚ ਪਰਦੇਸ ਚਲਾ ਗਿਆ ਸੀ। ਛੋਟੇ ਬੇਟੇ ਦਾ ਨਾਮ ਫ਼ਜ਼ਲ ਸੀ, ਜੋ ਇਸ ਦੇ ਕੋਲ ਹੀ ਰਹਿੰਦਾ ਸੀ। ਉਹੀ ਇਸ ਦੀ ਦੇਖ-ਰੇਖ ਕਰਦਾ ਸੀ। ਰੱਬ ਦਾ ਭਾਣਾ ਐਸਾ ਵਰਤਿਆ ਕਿ ਇੱਕ ਦਿਨ ਫ਼ਜ਼ਲ ਬਿਮਾਰ ਪੈ ਗਿਆ। ਉਸ ਦਾ ਬਹੁਤ ਇਲਾਜ ਕੀਤਾ, ਪਰ ਉਹ ਬਚ ਨਾ ਸਕਿਆ। ਉਸ ਦੀ ਮਾਂ ’ਤੇ ਗ਼ਮ ਦਾ ਪਹਾੜ ਟੁੱਟ ਪਿਆ। ਹੁਣ ਉਸ ਦੀ ਦੇਖਭਾਲ ਕਰਨ ਵਾਲਾ ਕੋਈ ਵੀ ਨਹੀਂ ਸੀ। ਉਸ ਨੇ ਆਪਣੇ ਪਰਦੇਸੀ ਬੇਟੇ ਬਦਲੂ ਨੂੰ ਖ਼ਤ ਲਿਖਿਆ। ਉਸ ’ਤੇ ਉਸ ਨੇ ਆਪਣੀ ਹਾਲਤ ਤੇ ਫ਼ਜ਼ਲ ਦੀ ਮੌਤ ਦੀ ਖ਼ਬਰ ਭੇਜੀ। ਇਸ ਤੋਂ ਪਹਿਲਾਂ ਕਿ ਬਦਲੂ ਦੀ ਤਰਫ਼ੋਂ ਕੋਈ ਜਵਾਬ ਆਉਂਦਾ, ਇੱਕ ਦਿਨ ਇੱਕ ਮੁਸਾਫ਼ਰ ਇੱਕ ਬੁੱਢੀ ਮਾਂ ਕੋਲ ਆਇਆ ਤੇ ਕਿਹਾ, "ਦਾਦੀ ਅੰਮਾ, ਮੈਂ ਬਹੁਤ ਦੂਰ ਤੋਂ ਆਇਆ ਹਾਂ। ਥੱਕ ਕੇ ਚੂਰ ਹੋ ਚੁੱਕਾ ਹਾਂ। ਉੱਪਰੋਂ ਰਾਤ ਵੀ ਹੋਣ ਵਾਲੀ ਹੈ। ਜੇ ਇਜਾਜ਼ਤ ਹੋਵੇ ਤਾਂ ਰਾਤ ਨੂੰ ਮੈਂ ਆਪ ਦੇ ਘਰ ਰਹਿ ਸਕਦਾ ਹਾਂ?" ਬੁੱਢੀ ਬੋਲੀ, "ਆ ਜਾ ਬੇਟਾ, ਅੱਜ ਦੀ ਰਾਤ ਹੀ ਤਾਂ ਰਹਿਣਾ ਹੈ, ਪਰ ਤੂੰ ਆਇਆ ਕਿੱਥੋਂ ਹੈਂ?" ਉਸ ਮੁਸਾਫ਼ਰ ਨੇ ਜਵਾਬ ਦਿੱਤਾ, "ਮੈਂ ਕਿਸੇ ਦੂਸਰੀ ਦੁਨੀਆ ਤੋਂ ਆ ਰਿਹਾ ਹਾਂ, ਦਾਦੀ ਮਾਂ।" ਸਰਸਰੀ ਤੋਂ ਮਤਲਬ ਦੂਰ ਤੋਂ ਸੀ। ਬੁੱਢੀ ਸਿੱਧੀ-ਸਾਦੀ ਸੀ। ਉਸ ਦੇ ਦਿਮਾਗ਼ ’ਤੇ ਬੇਟੇ ਦੀ ਮੌਤ ਦਾ ਅਸਰ ਸੀ। ਉਹ ਇਹ ਨਾ ਸਮਝ ਸਕੀ। ਉਹ ਗੌਰ ਨਾਲ ਉਸ ਮੁਸਾਫ਼ਰ ਨੂੰ ਦੇਖਣ ਲੱਗੀ। ਆਪਣੇ ਦਿਲ ਨੂੰ ਸਹੀ ਕਰਨ ਲਈ ਉਹ ਅਕਸਰ ਕਿਹਾ ਕਰਦੀ ਸੀ ਕਿ ਉਸ ਦਾ ਬੇਟਾ ਹੁਣ ਦੂਸਰੀ ਦੁਨੀਆ ਵਿੱਚ ਚਲਾ ਗਿਆ ਹੈ। ਮੁਸਾਫ਼ਰ ਦੇ ਮੂੰਹੋਂ ਦੂਸਰੀ ਦੁਨੀਆ ਦਾ ਨਾਮ ਸੁਣ ਕੇ ਉਸ ਨੂੰ ਆਪਣੇ ਮਰੇ ਹੋਏ ਬੇਟੇ ਦੀ ਯਾਦ ਆ ਗਈ। ਬੁੱਢੀ ਮਾਂ ਨੇ ਠੰਡੀ ਆਹ ਭਰੀ ਤੇ ਬੋਲੀ, "ਬੇਟਾ, ਕੀ ਤੂੰ ਸੱਚਮੁੱਚ ਦੂਸਰੀ ਦੁਨੀਆ ਤੋਂ ਆਇਆ ਹੈਂ? ਮੇਰਾ ਬੇਟਾ ਵੀ ਫ਼ਜ਼ਲ ਪਿਛਲੇ ਮਹੀਨੇ ਦੂਸਰੀ ਦੁਨੀਆ ਵਿੱਚ ਚਲਾ ਗਿਆ ਸੀ। ਕੀ ਉਹ ਵੀ ਕਦੇ ਤੈਨੂੰ ਮਿਲਿਆ ਹੈ?" ਮੁਸਾਫ਼ਰ, ਜੋ ਬੜਾ ਚਲਾਕ ਸੀ, ਉਹ ਬੁੱਢੀ ਮਾਂ ਦੀ ਸਾਦਗੀ ਨੂੰ ਭਾਂਪ ਗਿਆ ਤੇ ਬੋਲਿਆ, "ਉਹ ਫ਼ਜ਼ਲ ਤੁਹਾਡਾ ਬੇਟਾ ਹੈ, ਦਾਦੀ ਮਾਂ? ਮੈਂ ਤਾਂ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ। ਮੈਂ ਤੇ ਉਹ ਇੱਕੋ ਕੋਠੜੀ ਵਿੱਚ ਰਹਿੰਦੇ ਸੀ। ਬਹੁਤ ਚੰਗਾ ਬੰਦਾ ਹੈ ਫ਼ਜ਼ਲ।" ਬੁੱਢੀ ਮਾਂ ਮੁਸਾਫ਼ਰ ਦੇ ਹੋਰ ਵੀ ਨੇੜੇ ਆ ਬੈਠੀ ਤੇ ਉਸ ਨੂੰ ਪੁੱਛਣ ਲੱਗੀ, "ਕਿਵੇਂ ਹੈ ਮੇਰਾ ਫ਼ਜ਼ਲ? ਕੀ ਕਰਦਾ ਹੈ ਉੱਥੇ?" ਮੁਸਾਫ਼ਰ ਬੋਲਿਆ, "ਕੁਝ ਖ਼ਾਸ ਨਹੀਂ ਕਰਦਾ ਉੱਥੇ। ਅਜੇ ਤਾਂ ਉਹਨੂੰ ਢੰਗ ਦਾ ਕੰਮ ਨਹੀਂ ਮਿਲਿਆ, ਵਿਚਾਰਾ ਬੱਕਰੀਆਂ ਚਾਰਦਾ ਹੈ।" ਬੁੱਢੀ ਮਾਂ ਨੇ ਬੜੀ ਦੁਖੀ ਹੋ ਕੇ ਕਿਹਾ, "ਹਾਏ-ਹਾਏ, ਮੇਰਾ ਬੇਟਾ ਬੱਕਰੀਆਂ ਚਰਾਉਂਦਾ ਹੈ, ਉੱਥੇ ਵੀ ਆਰਾਮ ਨਸੀਬ ਨਹੀਂ ਹੋਇਆ।" ਬੁੱਢੀ ਮਾਂ ਦੇ ਦੁੱਖ ਨੂੰ ਹੋਰ ਵਧਾਉਂਦੇ ਹੋਏ ਮੁਸਾਫ਼ਰ ਨੇ ਕਿਹਾ, "ਵਿਚਾਰੇ ਦੇ ਕੱਪੜੇ ਵੀ ਤਾਰ-ਤਾਰ ਹੋ ਗਏ ਨੇ ਤੇ ਗਲੀਆਂ ਵਿੱਚ ਰੁਲਦਾ ਫਿਰਦਾ ਹੈ।" ਇਹ ਸੁਣ ਕੇ ਬੁੱਢੀ ਮਾਂ ਦਾ ਦਿਲ ਭਰ ਆਇਆ। ਉਸ ਨੇ ਮੁਸਾਫ਼ਰ ਤੋਂ ਪੁੱਛਿਆ, "ਬੇਟਾ, ਤੂੰ ਕਦੋਂ ਵਾਪਸ ਜਾਵੇਂਗਾ?"
ਮੁਸਾਫ਼ਰ ਨੇ ਜਵਾਬ ਦਿੱਤਾ, "ਦਾਦੀ ਮਾਂ, ਪਰਸੋਂ ਮੈਂ ਉੱਥੇ ਪਹੁੰਚਣਾ ਹੈ।" ਬੁੱਢੀ ਮਾਂ ਕਹਿੰਦੀ, "ਮੇਰਾ ਇੱਕ ਕੰਮ ਕਰ ਦੇ ਬੇਟਾ। ਮੇਰੇ ਕੋਲ 40 ਗਜ਼ ਕੱਪੜੇ ਦਾ ਇੱਕ ਥਾਨ ਰੱਖਿਆ ਹੈ। ਤੂੰ ਇਹ ਥਾਨ ਤੇ ਕੁਝ ਰੁਪਏ ਫ਼ਜ਼ਲ ਨੂੰ ਦੇ ਦੇਣਾ ਤੇ ਇਸ ਦੇ ਨਾਲ 50 ਰੁਪਏ ਨਕਦ ਵੀ ਦਿੰਦੀ ਹਾਂ।" ਮੁਸਾਫ਼ਰ ਨੇ ਰਾਤ ਬੜੇ ਆਰਾਮ ਨਾਲ ਗੁਜ਼ਾਰੀ ਤੇ ਸਵੇਰੇ ਹੀ ਬੁੱਢੀ ਮਾਂ ਦਾ ਸਫ਼ਾਇਆ ਕਰਕੇ ਚੱਲਦਾ ਬਣਿਆ। ਕੁਝ ਦਿਨਾਂ ਬਾਅਦ ਬੁੱਢੀ ਮਾਂ ਦਾ ਬੇਟਾ ਬਦਲੂ ਵੀ ਪਰਦੇਸ ਤੋਂ ਆ ਗਿਆ। ਦੋਵੇਂ ਮਾਂ-ਬੇਟਾ ਗਲੇ ਲੱਗ ਕੇ ਖੂਬ ਰੋਏ। ਫਿਰ ਫ਼ਜ਼ਲ ਦੀ ਮੌਤ ’ਤੇ ਅਫ਼ਸੋਸ ਜਤਾਇਆ। ਇੱਕ ਦਿਨ ਗੱਲਾਂ-ਗੱਲਾਂ ਵਿੱਚ ਮਾਂ ਨੇ ਬੇਟੇ ਨੂੰ ਦੱਸਿਆ ਕਿ ਜਦੋਂ ਤੂੰ ਨਹੀਂ ਆਇਆ ਸੀ ਤਾਂ ਇੱਕ ਰਾਤ ਦੂਸਰੀ ਦੁਨੀਆਂ ਤੋਂ ਰਾਤ ਗੁਜ਼ਾਰਨ ਲਈ ਇੱਕ ਮੁਸਾਫ਼ਰ ਆਇਆ ਸੀ। ਉਸ ਨੇ ਤੇਰੇ ਭਰਾ ਫ਼ਜ਼ਲ ਬਾਰੇ ਮੈਨੂੰ ਸਭ ਕੁਝ ਦੱਸਿਆ। ਦੂਸਰੀ ਦੁਨੀਆਂ ਵਿੱਚ ਉਹ ਤੇ ਫ਼ਜ਼ਲ ਇੱਕੋ ਕੋਠੜੀ ਵਿੱਚ ਰਹਿੰਦੇ ਹਨ। ਉਹ ਦੱਸ ਰਿਹਾ ਕਿ ਫ਼ਜ਼ਲ ਅਜੇ ਤੱਕ ਬੱਕਰੀਆਂ ਹੀ ਚਰਾਉਂਦਾ ਹੈ। ਵਿਚਾਰੇ ਦੇ ਕੱਪੜੇ ਵੀ ਫਟ ਗਏ ਹਨ। ਮੈਂ ਇੱਕ ਥਾਨ ਕੱਪੜਾ ਤੇ 50 ਰੁਪਏ ਉਸ ਮੁਸਾਫ਼ਰ ਦੇ ਹੱਥ ਭੇਜ ਦਿੱਤੇ ਹਨ। ਮਾਂ ਦੀ ਇਹ ਗੱਲ ਸੁਣ ਕੇ ਬਦਲੂ ਚੌਂਕ ਪਿਆ। ਘਾਟ-ਘਾਟ ਦਾ ਪਾਣੀ ਪੀ ਕੇ ਹੁਣ ਬਦਲੂ ਇੰਨਾ ਸਿੱਧਾ ਨਹੀਂ ਰਿਹਾ ਸੀ। ਹੁਣ ਉਹ ਅਜਿਹੀਆਂ ਚਲਾਕੀਆਂ ਨੂੰ ਖੂਬ ਸਮਝਣ ਲੱਗ ਪਿਆ ਸੀ। ਫਿਰ ਉਹ ਬੋਲਿਆ, "ਅੰਮਾ, ਤੂੰ ਬਿਲਕੁਲ ਭੋਲੀ ਐਂ। ਭਲਾ ਦੂਸਰੀ ਦੁਨੀਆਂ ਤੋਂ ਵੀ ਕੋਈ ਵਾਪਸ ਆਉਂਦਾ ਹੈ?" ਬਦਲੂ ਨੂੰ ਆਪਣੀ ਮਾਂ ਦੀ ਸਾਦਗੀ ਤੇ ਮੁਸਾਫ਼ਰ ਦੀ ਚਲਾਕੀ ’ਤੇ ਰਹਿ-ਰਹਿ ਕੇ ਗੁੱਸਾ ਆ ਰਿਹਾ ਸੀ। ਉਹ ਆਪਣੀ ਮਾਂ ਨੂੰ ਸਿੱਧੀ-ਸਾਦੀ ਤੇ ਬੇਵਕੂਫ਼ ਸਮਝ ਰਿਹਾ ਸੀ। ਫਿਰ ਕੁਝ ਸੋਚ ਕੇ ਬੋਲਿਆ, "ਅੱਛਾ ਮਾਂ, ਤੂੰ ਆਰਾਮ ਨਾਲ ਘਰ ਵਿੱਚ ਰਹੀਂ, ਮੈਂ ਕਿਸੇ ਕੰਮ ਜਾ ਰਿਹਾ ਹਾਂ।" ਬਦਲੂ ਨੇ ਸੋਚਿਆ ਕਿ ਮੈਂ ਪੱਛਮ ਦਿਸ਼ਾ ਵਿੱਚ ਚੱਲਦਾ ਜਾਵਾਂਗਾ। ਮੈਂ ਉਨੀ ਦੇਰ ਤੱਕ ਚੱਲਦਾ ਜਾਵਾਂਗਾ, ਜਿੰਨੀ ਦੇਰ ਤੱਕ ਮੈਨੂੰ ਮੇਰੀ ਮਾਂ ਵਰਗਾ ਸਿੱਧਾ ਆਦਮੀ ਨਹੀਂ ਮਿਲ ਜਾਂਦਾ ਤੇ ਇਸ ਨੁਕਸਾਨ ਦੀ ਭਰਪਾਈ ਨਹੀਂ ਕਰ ਲੈਂਦਾ, ਉਨੀ ਦੇਰ ਘਰ ਵਾਪਸ ਨਹੀਂ ਆਵਾਂਗਾ। ਇਹ ਸੋਚ ਕੇ ਉਹ ਪੱਛਮ ਦਿਸ਼ਾ ਵੱਲ ਚੱਲ ਪਿਆ। ਦਿਲ ਵਿੱਚ ਕੁਝ ਯੋਜਨਾਵਾਂ ਬਣਾਉਂਦਾ ਚੱਲਿਆ ਜਾ ਰਿਹਾ ਸੀ। ਦੂਰੋਂ ਉਸ ਨੂੰ ਇੱਕ ਪਿੰਡ ਨਜ਼ਰ ਆਇਆ। ਉਹ ਸਿੱਧਾ ਉਸ ਪਿੰਡ ਵੱਲ ਚੱਲ ਪਿਆ। ਜਦੋਂ ਪਿੰਡ ਵਿੱਚ ਇੱਕ ਜ਼ਿਮੀਂਦਾਰ ਦੀ ਹਵੇਲੀ ਦੇ ਕੋਲ ਪਹੁੰਚਿਆ ਤੇ ਰੁਕ ਗਿਆ। ਉੱਥੇ ਇੱਕ ਮੋਟੀ-ਤਾਜ਼ੀ ਬੱਕਰੀ ਬੰਨ੍ਹੀ ਹੋਈ ਸੀ। ਉਸ ਕੋਲ ਤਿੰਨ ਖੂਬਸੂਰਤ ਬੱਚੇ ਬੈਠੇ ਸਨ। ਬਦਲੂ ਵੀ ਉੱਥੇ ਜ਼ਮੀਨ ’ਤੇ ਘੁੱਟਣੇ ਟੇਕ ਕੇ ਬੈਠ ਗਿਆ। ਇਸ ਦ੍ਰਿਸ਼ ਨੂੰ ਜ਼ਿਮੀਂਦਾਰ ਦੀ ਪਤਨੀ ਖਿੜਕੀ ਵਿੱਚੋਂ ਵੇਖ ਰਹੀ ਸੀ। ਉਸ ਨੇ ਨੌਕਰਾਣੀ ਨੂੰ ਬੁਲਾ ਕੇ ਕਿਹਾ ਕਿ ਇਸ ਆਦਮੀ ਨੂੰ ਬਾਹਰ ਜਾ ਕੇ ਵੇਖ, ਇਹ ਇਸ ਤਰ੍ਹਾਂ ਸਾਡੀ ਬੱਕਰੀ ਨੂੰ ਸਲਾਮ ਕਿਉਂ ਕਰ ਰਿਹਾ ਹੈ? ਨੌਕਰਾਣੀ ਬਾਹਰ ਗਈ ਤੇ ਬਦਲੂ ਨੂੰ ਪੁੱਛਿਆ ਕਿ ਇਹ ਬੱਕਰੀ ਤੇਰੀ ਕੀ ਲੱਗਦੀ ਹੈ, ਜੋ ਤੂੰ ਇਸ ਨੂੰ ਇੰਨਾ ਸਲਾਮ ਕਰ ਰਿਹਾ ਹੈਂ? ਬਦਲੂ ਨੇ ਜਵਾਬ ਦਿੱਤਾ, "ਐ ਬੀਬੀ, ਇਸ ਲਈ ਤਾਂ ਮੈਂ ਸਾਰਾ ਦਿਨ ਘੁੰਮ ਫਿਰ ਰਿਹਾ ਸੀ। ਜਿਸ ਨੂੰ ਤੂੰ ਬੱਕਰੀ ਸਮਝ ਰਹੀ ਐਂ, ਇਹ ਤਾਂ ਮੇਰੀ ਪਤਨੀ ਦੀ ਰਿਸ਼ਤੇਦਾਰ ਹੈ। ਕੱਲ੍ਹ ਨੂੰ ਮੇਰੇ ਪੁੱਤਰ ਦੀ ਸ਼ਾਦੀ ਹੈ। ਸਾਰੇ ਰਿਸ਼ਤੇਦਾਰਾਂ ਨੂੰ ਦਾਅਵਤ ਦਿੱਤੀ ਜਾ ਚੁੱਕੀ ਹੈ। ਸਿਰਫ਼ ਇਸ ਦਾ ਪਤਾ ਨਹੀਂ ਲੱਗਦਾ ਸੀ। ਮੈਂ ਇਸ ਨੂੰ ਵੀ ਬੁਲਾਉਣ ਆਇਆ ਹਾਂ। ਜੇ ਮਾਲਕਣ ਇਜਾਜ਼ਤ ਦੇਵੇ ਤਾਂ ਮੇਰੀ ਤੇ ਮੇਰੀ ਪਤਨੀ ਤਰਫ਼ੋਂ ਬੇਨਤੀ ਹੈ ਕਿ ਬੱਕਰੀ ਵੀ ਬੱਚਿਆਂ ਸਮੇਤ ਸ਼ਾਦੀ ਦੀ ਰੌਣਕ ਵਧਾਉਣ ਲਈ ਤਸ਼ਰੀਫ਼ ਲੈ ਆਵੇ। ਨੌਕਰਾਣੀ ਨੇ ਇਹ ਗੱਲ ਜਾ ਕੇ ਮਾਲਕਣ ਨੂੰ ਦੱਸੀ ਤਾਂ ਦੋਵੇਂ ਬਹੁਤ ਹੱਸੀਆਂ। ਉਹ ਕਹਿਣ ਲੱਗੀ, ਇਹ ਆਦਮੀ ਵੀ ਕਿੰਨਾ ਬੇਵਕੂਫ਼ ਹੈ ਜੋ ਇਸ ਬੱਕਰੀ ਨੂੰ ਆਪਣੀ ਪਤਨੀ ਦੀ ਰਿਸ਼ਤੇਦਾਰ ਸਮਝ ਰਿਹਾ ਹੈ ਤੇ ਪੁੱਤਰ ਦੀ ਸ਼ਾਦੀ 'ਤੇ ਸੱਦਾ ਦੇ ਰਿਹਾ ਹੈ। ਚੰਗਾ ਹੋਵੇਗਾ ਜੇ ਇਸ ਨੂੰ ਹੋਰ ਵੀ ਬੇਵਕੂਫ਼ ਬਣਾਇਆ ਜਾਵੇ, ਤਾਂ ਜੋ ਹੋਰ ਲੋਕ ਵੀ ਇਸ ਦੀ ਬੇਵਕੂਫ਼ੀ 'ਤੇ ਹੱਸ ਸਕਣ। ਮਾਲਕ ਨੇ ਫ਼ੌਰਨ ਨੌਕਰਾਣੀ ਦੇ ਰਾਹੀਂ ਕਹਾਇਆ, ਜੇ ਇਹ ਤੁਹਾਡੀ ਰਿਸ਼ਤੇਦਾਰ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਵਿਚਾਰੀ ਤੁਹਾਡਾ ਘਰ ਲੱਭਣ ਵਿੱਚ ਤਕਲੀਫ਼ ਮਹਿਸੂਸ ਕਰੇਗੀ। ਇਸ ਤੋਂ ਚੰਗਾ ਹੈ ਤੂੰ ਇਸ ਨੂੰ ਨਾਲ ਲੈ ਜਾ। ਮਾਲਕਣ ਨੇ ਨੌਕਰਾਣੀ ਨੂੰ ਕਿਹਾ, ਸਾਡੀ ਬੱਕਰੀ ਸ਼ਾਦੀ 'ਤੇ ਜਾ ਰਹੀ ਹੈ, ਇਸ ਨੂੰ ਚੰਗੀ ਤਰ੍ਹਾਂ ਸਜਾ ਦਿਓ। ਸਰਦੀਆਂ ਕਾਫ਼ੀ ਜ਼ਿਆਦਾ ਹਨ। ਮੇਰਾ ਕੰਬਲ ਇਸ ਨੂੰ ਦੇ ਦਿਓ, ਇਹ ਬੜੇ ਠਾਠ ਨਾਲ ਜਾਏਗੀ। ਮਾਲਕਣ ਤੇ ਨੌਕਰਾਣੀ ਨੇ ਬੱਚਿਆਂ ਨੂੰ ਚੰਗੀ ਤਰ੍ਹਾਂ ਸਜਾਇਆ। ਦੋ ਘੋੜਿਆਂ ਵਾਲੀ ਗੱਡੀ ਵਿੱਚ ਉਸ ਨੂੰ ਤੇ ਬੱਚਿਆਂ ਨੂੰ ਬਿਠਾਇਆ ਗਿਆ। ਫਿਰ ਲਗਾਮ ਬਦਲੂ ਦੇ ਹੱਥ ਵਿੱਚ ਦਿੰਦੇ ਹੋਏ ਕਿਹਾ ਕਿ ਧਿਆਨ ਰੱਖੀਂ, ਗੱਡੀ ਹੌਲੀ ਚਲਾਈਂ, ਤਾਂ ਜੋ ਸਾਡੀ ਬੱਕਰੀ ਤੇ ਇਸ ਦੇ ਬੱਚਿਆਂ ਨੂੰ ਕੋਈ ਚੋਟ ਨਾ ਲੱਗੇ। ਤੁਸੀਂ ਬੇਫ਼ਿਕਰ ਰਹੋ ਮਾਲਕਣ ਸਾਹਿਬਾ। ਉਸ ਨੇ ਘੋੜਿਆਂ ਦੀ ਲਗਾਮ ਫੜੀ ਤੇ ਆਪਣਾ ਰਸਤਾ ਲੈ ਲਿਆ। ਦੋ ਘੋੜਿਆਂ ਵਾਲੀ ਗੱਡੀ ਤੇ ਬੱਕਰੀ ਇਸ ਤਰ੍ਹਾਂ ਰਵਾਨਾ ਹੋਏ ਜਿਵੇਂ ਕੋਈ ਦੁਲਹਨ ਆਪਣੇ ਮਾਇਕੇ ਤੋਂ। ਇਹ ਦ੍ਰਿਸ਼ ਦੇਖ ਕੇ ਮਾਲਕਣ ਤੇ ਨੌਕਰਾਣੀ ਹੱਸ-ਹੱਸ ਕੇ ਆਪਣਾ ਪੇਟ ਪਕੜਨ ਲੱਗੇ। ਜਦੋਂ ਤੱਕ ਗੱਡੀ ਅੱਖੋਂ ਓਹਲੇ ਨਹੀਂ ਹੋਈ, ਉਨੀ ਦੇਰ ਤੱਕ ਉਹਨਾਂ ਦਾ ਹਾਸਾ ਬੰਦ ਨਹੀਂ ਹੋਇਆ। ਕੁਝ ਦੇਰ ਬਾਅਦ ਜ਼ਿਮੀਂਦਾਰ ਘਰ ਆਇਆ। ਉਸ ਨੇ ਆਪਣੀ ਪਤਨੀ ਨੂੰ ਬਹੁਤ ਖੁਸ਼ ਪਾਇਆ। ਉਹ ਸੋਚ ਰਹੀ ਸੀ ਕਿ ਜਦੋਂ ਉਹ ਆਏਗਾ ਤਾਂ ਸਾਰੀ ਕਹਾਣੀ ਆਪਣੇ ਪਤੀ ਨੂੰ ਸੁਣਾਏਗੀ ਤਾਂ ਉਹ ਬਹੁਤ ਖੁਸ਼ ਹੋਏਗਾ। ਜ਼ਿਮੀਂਦਾਰ ਨੇ ਪੁੱਛਿਆ, ਗੱਲ ਕੀ ਹੈ, ਮੈਨੂੰ ਵੀ ਦੱਸੋ। ਉਸ ਦੀ ਪਤਨੀ ਨੇ ਕਿਹਾ, ਪੁੱਛੋ ਨਾ, ਅੱਜ ਤਾਂ ਕਮਾਲ ਹੀ ਹੋ ਗਿਆ। ਕਿੰਨਾ ਮਜ਼ਾ ਆਇਆ। ਤੁਸੀਂ ਤਾਂ ਦੇਖਿਆ ਹੀ ਨਹੀਂ ਕਿਵੇਂ ਇੱਕ ਅਜੀਬੋ-ਗਰੀਬ ਮੂਰਖ ਇੱਥੇ ਆਇਆ ਸੀ। ਉਸ ਨੇ ਸਾਰੀ ਵਾਰਤਾ ਆਪਣੇ ਘਰ ਵਾਲੇ ਨੂੰ ਸੁਣਾਈ। ਜ਼ਿਮੀਂਦਾਰ ਨੂੰ ਬਹੁਤ ਗੁੱਸਾ ਆਇਆ। ਉਸ ਨੇ ਕਿਹਾ, ਮੈਂ ਸਮਝ ਗਿਆ ਹਾਂ ਤੁਸੀਂ ਕੀ ਕੀਤਾ ਹੋਵੇਗਾ। ਤੁਸੀਂ ਉਸ ਬੱਕਰੀ ਨੂੰ ਉਸ ਆਦਮੀ ਦੇ ਹਵਾਲੇ ਕਰ ਦਿੱਤਾ ਹੋਵੇਗਾ। ਇਹੀ ਕੀਤਾ ਹੈ ਨਾ? ਪਤਨੀ ਬੋਲੀ, ਬਿਲਕੁਲ ਇਹੀ ਕੀਤਾ ਹੈ। ਅਸੀਂ ਬੱਕਰੀ ਤੇ ਉਸ ਦੇ ਬੱਚਿਆਂ ਨੂੰ ਬਹੁਤ ਸੋਹਣਾ ਤਿਆਰ ਕੀਤਾ ਤੇ ਦੋ ਘੋੜਿਆਂ ਵਾਲੀ ਬੱਘੀ ਵਿੱਚ ਬਿਠਾ ਦਿੱਤਾ। ਤੁਸੀਂ ਦੇਖਦੇ ਤਾਂ ਮਜ਼ਾ ਆ ਜਾਂਦਾ।
ਕਿੰਨੇ ਠਾਠ ਨਾਲ ਸਾਡੀ ਬੱਕਰੀ ਜਾ ਰਹੀ ਸੀ।" ਜ਼ਿਮੀਂਦਾਰ ਬੋਲਿਆ, "ਕੀ ਤੁਸੀਂ ਉਸ ਦੇ ਰਿਸ਼ਤੇਦਾਰਾਂ ਬਾਰੇ ਕੁਝ ਪਤਾ ਲਗਾਇਆ?" ਪਤਨੀ ਨੇ ਜਵਾਬ ਦਿੱਤਾ, "ਨਹੀਂ, ਇਹ ਤਾਂ ਅਸੀਂ ਪੁੱਛਿਆ ਹੀ ਨਹੀਂ।" "ਇਸ ਦਾ ਮਤਲਬ ਉਹ ਮੂਰਖ ਨਹੀਂ ਸੀ, ਉਹ ਤੁਹਾਨੂੰ ਸਾਰਿਆਂ ਨੂੰ ਮੂਰਖ ਬਣਾ ਕੇ ਗਿਆ ਹੈ।" ਜ਼ਿਮੀਂਦਾਰ ਨੇ ਆਪਣੀ ਪਤਨੀ 'ਤੇ ਬਹੁਤ ਗੁੱਸਾ ਆ ਰਿਹਾ ਸੀ। ਉਸ ਨੇ ਤੁਰੰਤ ਪੁੱਛਿਆ, "ਕਿੱਥੇ ਗਿਆ ਹੈ ਉਹ?" ਪਤਨੀ ਨੇ ਉਂਗਲੀ ਨਾਲ ਦਿਖਾਉਂਦੇ ਕਿਹਾ, "ਇੱਧਰ।" ਜ਼ਿਮੀਂਦਾਰ ਨੇ ਆਪਣਾ ਘੋੜਾ ਤਿਆਰ ਕੀਤਾ ਤੇ ਉਸ ਦੇ ਪਿੱਛੇ ਚੱਲ ਪਿਆ। ਬਦਲੂ ਨੂੰ ਪਹਿਲਾਂ ਹੀ ਸ਼ੱਕ ਸੀ ਕਿ ਜੇ ਜ਼ਿਮੀਂਦਾਰ ਨੂੰ ਪਤਾ ਲੱਗ ਗਿਆ ਤਾਂ ਜ਼ਰੂਰ ਪਿੱਛਾ ਕਰੇਗਾ। ਹੌਲੀ-ਹੌਲੀ ਉਸ ਨੂੰ ਮਹਿਸੂਸ ਹੋਣ ਲੱਗਾ ਕਿ ਕੋਈ ਉਸ ਦਾ ਪਿੱਛਾ ਕਰ ਰਿਹਾ ਹੈ। ਉਸ ਨੇ ਆਪਣੇ ਘੋੜਿਆਂ ਦਾ ਰੁਖ਼ ਇੱਕ ਸੰਘਣੇ ਜੰਗਲ ਵੱਲ ਮੋੜ ਲਿਆ। ਉਸ ਨੇ ਘੋੜਿਆਂ ਤੇ ਗੱਡੀ ਨੂੰ ਝਾੜੀਆਂ ਦੇ ਓਹਲੇ ਖੜ੍ਹਾ ਕੀਤਾ ਤੇ ਖ਼ੁਦ ਜੰਗਲ ਤੋਂ ਬਾਹਰ ਆ ਕੇ ਬੈਠ ਗਿਆ। ਇਸ ਦੌਰਾਨ ਉਹ ਜ਼ਿਮੀਂਦਾਰ ਵੀ ਉੱਥੇ ਪਹੁੰਚ ਗਿਆ। ਉਸ ਨੇ ਬਦਲੂ ਨੂੰ ਪੁੱਛਿਆ, "ਕੀ ਤੁਸੀਂ ਇੱਥੇ ਦੋ ਘੋੜਿਆਂ ਵਾਲੀ ਗੱਡੀ ਨੂੰ ਜਾਂਦੇ ਵੇਖਿਆ ਹੈ?" ਬਦਲੂ ਨੇ ਜਵਾਬ ਦਿੱਤਾ, "ਜੀ ਹਾਂ, ਜ਼ਰੂਰ ਦੇਖਿਆ ਸੀ। ਉਸ ਗੱਡੀ ਵਿੱਚ ਇੱਕ ਬੱਕਰੀ ਤੇ ਉਸ ਦੇ ਤਿੰਨ ਮੇਮਣੇ ਵੀ ਸਵਾਰ ਸਨ। ਪਰ ਉਸ ਨੂੰ ਨਿਕਲੇ ਕਾਫ਼ੀ ਦੇਰ ਹੋ ਚੁੱਕੀ ਹੈ।" ਜ਼ਿਮੀਂਦਾਰ ਨੇ ਪੁੱਛਿਆ, "ਕਿਹੜੇ ਪਾਸੇ ਗਿਆ ਹੈ ਉਹ? ਮੈਂ ਉਸ ਨੂੰ ਫੜਨਾ ਹੈ।" ਬਦਲੂ ਨੇ ਹੱਸਦੇ ਹੋਏ ਕਿਹਾ, "ਤੁਸੀਂ ਇਸ ਰਸਤੇ ਨੂੰ ਚੰਗੀ ਤਰ੍ਹਾਂ ਜਾਣਦੇ ਹੋ? ਜੇ ਨਹੀਂ ਤਾਂ ਉਸ ਨੂੰ ਫੜਨਾ ਬਹੁਤ ਮੁਸ਼ਕਲ ਹੈ।" ਜ਼ਿਮੀਂਦਾਰ ਨੇ ਕਿਹਾ, "ਤੂੰ ਮੇਰੀ ਮਦਦ ਕਰ, ਮੈਂ ਉਸ ਨੂੰ ਜ਼ਰੂਰ ਫੜਨਾ ਹੈ।" ਬਦਲੂ ਨੇ ਕਿਹਾ, "ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ। ਮੇਰੀ ਇਸ ਟੋਪੀ ਹੇਠ ਇੱਕ ਛਿਤਰਾ ਬੈਠਾ ਹੈ। ਮੈਂ ਉਸ ਦੀ ਨਿਗਰਾਨੀ ਕਰ ਰਿਹਾ ਹਾਂ।" ਜ਼ਿਮੀਂਦਾਰ ਨੇ ਕਿਹਾ, "ਛਿਤਰਾ ਕੀ ਹੁੰਦਾ ਹੈ?" ਬਦਲੂ ਨੇ ਜਵਾਬ ਦਿੱਤਾ, "ਛਿਤਰਾ ਇੱਕ ਬਾਜ਼ ਜਿਹਾ ਪਰਿੰਦਾ ਹੁੰਦਾ ਹੈ।" ਜ਼ਿਮੀਂਦਾਰ ਨੇ ਕਿਹਾ, "ਇਨਕਾਰ ਨਾ ਕਰੋ, ਆਹ ਲਓ ਘੋੜਾ ਤੇ ਤੂੰ ਹੀ ਚਲਾ ਜਾ। ਤੇਰੇ ਛਿਤਰੇ ਦੀ ਨਿਗਰਾਨੀ ਮੈਂ ਕਰ ਲਵਾਂਗਾ।" ਬਦਲੂ ਨੇ ਕਿਹਾ, "ਖ਼ਿਆਲ ਰੱਖਣਾ ਹਜ਼ੂਰ, ਕਿਤੇ ਇਹ ਉੱਡ ਨਾ ਜਾਵੇ। ਇਹ ਬਹੁਤ ਕੀਮਤੀ ਛਿਤਰਾ ਹੈ। ਜੇ ਇਹ ਗਵਾਚ ਗਿਆ ਤਾਂ ਮੇਰਾ ਮਾਲਕ ਮੈਨੂੰ ਕੱਚਾ ਚਬਾ ਜਾਵੇਗਾ।" ਜ਼ਿਮੀਂਦਾਰ ਨੇ ਕਿਹਾ, "ਛਿਤਰੇ ਦੀ ਕੀਮਤ ਕੀ ਹੋਵੇਗੀ?" ਬਦਲੂ ਨੇ ਜਵਾਬ ਦਿੱਤਾ, "ਇਹੀ ਕੋਈ 500 ਰੁਪਏ ਦੀ ਹੋਵੇਗੀ।" ਜ਼ਿਮੀਂਦਾਰ ਨੇ ਉਸ ਨੂੰ ਤਸੱਲੀ ਦਿੰਦੇ ਹੋਏ ਕਿਹਾ, "ਜੇ ਇਹ ਗਵਾਚ ਗਿਆ ਤਾਂ ਇਹ ਰਕਮ ਮੈਂ ਤੈਨੂੰ ਅਦਾ ਕਰਾਂਗਾ।" ਬਦਲੂ ਨੇ ਕਿਹਾ, "ਕਹਾਣੀਆਂ ਨਾਲ ਕੰਮ ਨਹੀਂ ਸਰਦਾ।" ਜ਼ਿਮੀਂਦਾਰ ਨੇ ਜੇਬ ਵਿੱਚੋਂ ਪੈਸੇ ਕੱਢੇ ਤੇ ਹੱਥ ਬਦਲੂ ਵੱਲ ਵਧਾਉਂਦੇ ਹੋਏ ਕਿਹਾ, "ਜੇ ਮੇਰੀ ਜ਼ਬਾਨ 'ਤੇ ਭਰੋਸਾ ਨਹੀਂ ਤਾਂ 500 ਰੁਪਏ ਜ਼ਮਾਨਤ ਵਜੋਂ ਰੱਖ ਲਵੋ।" ਬਦਲੂ ਨੇ ਪੈਸੇ ਲੈ ਕੇ ਜੇਬ ਵਿੱਚ ਪਾਏ ਤੇ ਘੋੜੇ 'ਤੇ ਸਵਾਰ ਹੋ ਕੇ ਨਿਕਲ ਪਿਆ।
ਜ਼ਿਮੀਂਦਾਰ ਖਾਲੀ ਟੋਪੀ ਦੀ ਪਹਿਰੇਦਾਰੀ ਕਰਦਾ ਰਿਹਾ। ਇੰਤਜ਼ਾਰ ਕਰਦੇ-ਕਰਦੇ ਕਈ ਘੰਟੇ ਬੀਤ ਗਏ, ਪਰ ਬਦਲੂ ਵਾਪਸ ਨਾ ਆਇਆ। ਉਡੀਕ ਕਰਕੇ ਜ਼ਿਮੀਂਦਾਰ ਅੱਕ ਗਿਆ। ਉਸ ਨੇ ਸੋਚਿਆ ਕਿ ਟੋਪੀ ਹੇਠ ਵੇਖਾਂ, ਕੁਝ ਹੈ ਵੀ ਕਿ ਨਹੀਂ। ਜੇ ਨਹੀਂ ਤਾਂ ਫ਼ਜ਼ਲ ਦਾ ਇੱਥੇ ਬੈਠਣ ਦਾ ਕੀ ਫ਼ਾਇਦਾ? ਉਸ ਨੇ ਟੋਪੀ ਨੂੰ ਹੌਲੀ-ਹੌਲੀ ਉਠਾਉਣਾ ਸ਼ੁਰੂ ਕੀਤਾ। ਵੇਖਿਆ ਤਾਂ ਹੇਠਾਂ ਕੁਝ ਵੀ ਨਹੀਂ ਸੀ। ਜ਼ਿਮੀਂਦਾਰ ਗੁੱਸੇ ਵਿੱਚ ਚੀਖਿਆ, "ਬਦਮਾਸ਼ ਕਿਸੇ ਥਾਂ ਦਾ! ਮੈਨੂੰ ਲੱਗਦਾ ਉਹੀ ਬੰਦਾ ਹੈ, ਜਿਸ ਨੇ ਮੇਰੀ ਬੀਵੀ ਨੂੰ ਵੀ ਮੂਰਖ ਬਣਾਇਆ ਸੀ।" ਬਦਲੂ ਤਿੰਨ ਘੋੜੇ, ਇੱਕ ਬੱਕਰੀ ਤੇ ਤਿੰਨ ਨੰਨੇ-ਨੰਨੇ ਬੱਚੇ ਲੈ ਕੇ ਘਰ ਪਹੁੰਚ ਚੁੱਕਾ ਸੀ। ਆਉਂਦੇ ਹੀ ਉਸ ਨੇ ਆਪਣੀ ਅੰਮਾ ਨੂੰ ਕਿਹਾ, "ਅੰਮਾ, ਹੁਣ ਮੈਂ ਹਮੇਸ਼ਾ ਤੇਰੇ ਕੋਲ ਰਹਾਂਗਾ। ਮੈਂ ਤਾਂ ਸਮਝਦਾ ਸੀ ਕਿ ਇੱਕ ਤੂੰ ਹੀ ਸਿੱਧੀ-ਸਾਦੀ ਹੈਂ, ਪਰ ਦੇਖਿਆ ਤਾਂ ਤੇਰੇ ਤੋਂ ਵੀ ਸਿੱਧੇ-ਸਾਦੇ ਲੋਕ ਬਹੁਤ ਹਨ।"